ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਗਾਇਕ Rajvir Jawanda ਨੂੰ ਲੈ ਕੇ ਇੱਕ ਹੋਰ ਅਪਡੇਟ ਆਈ ਹੈ ਸਾਹਮਣੇ। ਜੇਕਰ ਗੱਲ ਕਰੀਏ ਜਿੱਥੇ Rajvir Jawanda ਨੂੰ ਲੈ ਕੇ 2-3 ਦਿਨ ਹੋ ਗਏ ਨੇ ਲਗਾਤਾਰ ਹਰ ਇੱਕ ਕਲਾਕਾਰ ਦੀ ਗੱਲ ਕਰ ਲਈਏ, ਹਰ ਇੱਕ ਗਾਇਕ ਦੀ ਗੱਲ ਕਰ ਲਈਏ ਜਾਂ ਪੰਜਾਬ ਦੇ ਲੋਕਾਂ ਦੀ ਗੱਲ ਕਰ ਲਈਏ ਜਾਂ ਫਿਰ ਜਿਹੜੇ ਨੇ Rajvir Jawanda ਦੇ ਪਰਿਵਾਰ ਦੀ ਗੱਲ ਕਰ ਲਈਏ, ਹਰ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ ਕਿ Rajvir Jawanda ਠੀਕ ਹੋ ਕੇ ਜਿਹੜਾ ਹੈ ਹਸਪੀਟਲ ਤੋਂ ਬਾਹਰ ਆ ਜਾਣ ਤੇ ਆ ਕੇ ਉਸੇ ਤਰ੍ਹਾਂ ਹੀ ਆਪਣੀ ਗੀਤਕਾਰੀ ਦਾ ਕੰਮ ਕਰਨ। ਲਗਾਤਾਰ ਲੋਕਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ Rajvir Jawanda ਨੂੰ ਲੈ ਕੇ, ਜਿੱਥੇ ਲੋਕਾਂ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ Rajvir Jawanda ਦੇ ਗਾਣੇ ਜਿਹੜੇ ਸੀ ਉਹ ਕਾਫੀ ਜਿਹੜੇ ਸੱਭਿਆਚਾਰਕ ਗਾਣੇ ਗਾਏ ਉਹਨਾਂ ਨੇ ਜਾਂ ਫਿਰ ਧੀ ਦੇ ਉੱਤੇ ਗਾਣੇ ਗਾਏ, ਬਹੁਤ ਹੀ ਵਧੀਆ ਢੰਗ ਦੇ ਨਾਲ ਪੇਸ਼ਕਾਰੀ ਕਰਦੇ ਨਜ਼ਰ ਆਉਂਦੇ ਸੀ Rajvir Jawanda. ਦੂਸਰੇ ਪਾਸੇ ਉਹਨਾਂ ਦੇ ਜਿਹੜੇ ਨੇ ਆਪਣੇ ਕਲਾਕਾਰ ਜਿਹੜੇ ਦੋਸਤ, ਉਹ ਵੀ ਲਗਾਤਾਰ Rajvir Jawanda ਦਾ ਹਾਲ ਚਾਲ ਪੁੱਛਣ ਲਈ ਹਸਪੀਟਲ ਦੇ ਵਿੱਚ ਪਹੁੰਚ ਰਹੇ ਨੇ। ਜਿਵੇਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਉਹਨਾਂ ਦਾ ਜਿਹੜਾ ਹੈ ਪਤਾ ਲੈਣ ਲਈ ਹਸਪੀਟਲ ਦੇ ਵਿੱਚ ਗਏ। ਟੀਮਾਂ ਲਗਾਈਆਂ ਗਈਆਂ ਨੇ ਡਾਕਟਰ ਦੀਆਂ ਵਧੀਆ ਤੋਂ ਵਧੀਆ, ਜਿਵੇਂ ਕਿ Rajvir Jawanda ਦਾ ਵਧੀਆ ਇਲਾਜ ਹੋ ਸਕੇ ਤੇ ਉਹ ਆਪਣਾ ਇਲਾਜ ਤੋਂ ਬਾਅਦ ਘਰ ਵਾਪਸੀ ਕਰ ਸਕਣ। ਹਰ ਕਿਸੇ ਦੀਆਂ ਉਮੀਦਾਂ ਇਸ ਤੇ ਟਿਕੀਆਂ ਹੋਈਆਂ ਨੇ ਕਿ Rajvir Jawanda ਦੇ ਜਿਹੜੇ ਨੇ ਇੱਕ 5 ਸਾਲ ਦਾ ਬੱਚਾ ਹੈ, 11 ਸਾਲ ਦਾ, ਕਿ Rajvir Jawanda ਆਪਣੇ ਪਰਿਵਾਰ ਦੇ ਨਾਲ ਉਸੇ ਤਰ੍ਹਾਂ ਖੁਸ਼ੀ-ਖੁਸ਼ੀ ਦਿਨ ਬਤੀਤ ਕਰਨ, ਜਿਸ ਤਰ੍ਹਾਂ ਲਗਾਤਾਰ ਹਰ ਇੱਕ ਇਨਸਾਨ ਚਾਹੁੰਦਾ ਹੈ ਕਿ ਉਹ ਠੀਕ ਠਾਕ ਰਵੇ, ਉਹਨਾਂ ਨੂੰ ਹਸਪੀਟਲ ਦਾ ਮੂੰਹ ਨਾ ਦੇਖਣਾ ਪਵੇ। ਤਾਂ ਇਸ ਟਾਈਮ Rajvir Jawanda ਦੀ ਹਾਲਤ ਬਾਰੇ ਇੱਕ ਨਵੀਂ ਅਪਡੇਟ ਨਿਕਲ ਕੇ ਆਈ ਹੈ। ਤੁਹਾਨੂੰ ਦੱਸ ਦਿੰਦੇ ਹਾਂ ਕਿ ਡਾਕਟਰ ਹੁਣ ਕੀ ਕਹਿ ਰਹੇ ਨੇ। ਗਾਇਕ Rajvir Jawanda ਦੀ ਹਾਲਤ ਅਜੇ ਵੀ ਗੰਭੀਰ ਬਣੀ ਹੋਈ ਹੈ। ਉਹਨਾਂ ਨੂੰ ਮਿਲਣ ਵਾਲੇ ਸਾਥੀ ਕਲਾਕਾਰ ਹੋਰਨਾਂ 'ਚ ਆਉਣਾ ਨਿਰੰਤਰ ਜਾਰੀ ਹੈ। ਉਹਨਾਂ ਦੀ ਤੰਦਰੁਸਤੀ ਲਈ ਦੇਸ਼ਾਂ ਵਿਦੇਸ਼ਾਂ ਵਿੱਚ ਅਰਦਾਸਾਂ ਵੀ ਕੀਤੀਆਂ ਜਾ ਰਹੀਆਂ ਹਨ। ਇਸ ਦੌਰਾਨ ਹਸਪਤਾਲ ਵੱਲੋਂ ਜਾਰੀ ਬੁਲੇਟਿਨ ਵਿੱਚ ਦੱਸਿਆ ਗਿਆ ਕਿ ਜਵੰਦਾ ਦੀ ਹਾਲਤ ਹਲੇ ਵੀ ਗੰਭੀਰ ਹੋਈ ਹੈ। ਉਹ ਹਸਪਤਾਲ ਵਿੱਚ ਵੈਂਟੀਲੇਟਰ ਸਪੋਰਟ ਤੇ ਹਨ। ਉਹ ਹਸਪਤਾਲ ਦੇ ਨਿਊਰੋ ਸਰਜਰੀ ਅਤੇ ਕ੍ਰਿਟੀਕਲ ਕੇਅਰ ਮਾਹਿਰਾਂ ਦੀ ਬਹੁ ਅਨੁਸ਼ਾਸਨੀ ਟੀਮ ਵੱਲੋਂ ਨੇੜਿਓਂ ਨਿਗਰਾਨੀ ਅਤੇ ਪ੍ਰਬੰਧਕ ਅਧੀਨ ਹਨ। ਯਾਨੀ ਕਿ ਹਜੇ ਤੱਕ ਵੀ ਜਿਹੜੀ ਹੈ Rajvir Jawanda ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਹਾਲਾਂਕਿ ਡਾਕਟਰ ਲਗਾਤਾਰ ਉਹਨਾਂ ਦੇ ਇਲਾਜ ਲਈ ਉਹ ਨਿਗਰਾਨੀ ਹੇਠ ਨੇ ਡਾਕਟਰਾਂ ਦੀ, ਲੇਕਿਨ ਹਰ ਕਿਸੇ ਵੱਲੋਂ ਭਾਵੇਂ ਉਹ ਦੇਸ਼ਾਂ 'ਚ Rajvir Jawanda ਦੇ ਕਹਿ ਲਓ ਜਿੰਨੇ ਵੀ ਫੈਨ ਨੇ, ਚਾਹੇ ਉਹ ਪੰਜਾਬ ਦੇ ਵਿੱਚ ਨੇ, ਚਾਹੇ ਉਹ ਕਿਸੇ ਵੀ ਦੇਸ਼ ਵਿਦੇਸ਼ ਦੇ ਕਿਸੇ ਵੀ ਕੋਨੇ ਵਿੱਚ ਬੈਠੇ ਨੇ, ਹਰ ਵੱਲੋਂ ਅਰਦਾਸਾਂ ਕੀਤੀਆਂ ਜਾ ਰਹੀਆਂ ਨੇ। ਬਹੁਤ ਵਧੀਆ ਕਲਾਕਾਰੀ ਪੇਸ਼ ਕਰਦੇ ਸੀ Rajvir Jawanda. Rajvir Jawanda ਅਕਸਰ ਹੀ ਸਟੰਟ ਬਾਜ਼ੀ ਕਰਦੇ ਨਜ਼ਰ ਆਉਂਦੇ ਸੀ। ਉਹਨਾਂ ਦੇ ਪਿੰਡ ਦੇ ਲੋਕਾਂ ਨੇ ਦੱਸਿਆ, ਕਿਉਂਕਿ ਉਹਨਾਂ ਨੂੰ ਸਟੰਟ ਵਗੈਰਾ ਕਰਨਾ ਬੜਾ ਵਧੀਆ ਲੱਗਦਾ ਸੀ। ਲੇਕਿਨ ਜਿਸ ਤਰੀਕੇ ਦੇ ਨਾਲ Rajvir Jawanda ਦੀ ਵੱਡੀ ਇਸ ਟਾਈਮ ਜੋ ਬੁਰੀ ਹਾਲਤ ਬਣੀ ਹੋਈ ਹੈ, ਉਹ ਇੱਕ ਆਪਾਂ ਇਹ ਨਹੀਂ ਕਹਿ ਸਕਦੇ ਕਿ ਜਾਣ ਬੁੱਝ ਕੇ ਅਣਜਾਣੇ ਦੇ ਵਿੱਚ, ਜਿਵੇਂ ਕਿ ਦੋ ਸਾਹਮਣੇ ਸਾਂਢ ਆਉਣ ਨਾਲ ਜਿੱਥੇ ਉਹਨਾਂ ਨੇ ਆਪਣਾ ਬਚਾਓ ਕਰਨ ਦੀ ਕੋਸ਼ਿਸ਼ ਕੀਤੀ, ਲੇਕਿਨ ਉਹ ਬਲੈਰੋ ਗੱਡੀ ਦੇ ਵਿੱਚ ਲੱਗ ਗਏ। ਲੇਕਿਨ ਇਹੋ ਜਿਹੀਆਂ ਅਣਹੋਣੀਆਂ ਆਮ ਹੀ ਹੁੰਦੀਆਂ ਰਹਿੰਦੀਆਂ ਨੇ। ਲੇਕਿਨ ਜੇਕਰ ਗੱਲ ਕਰੀਏ ਤਾਂ Rajvir Jawanda ਲਈ ਹੁਣ ਅਰਦਾਸ ਵੀ ਬਹੁਤ ਜ਼ਰੂਰੀ ਹੈ ਤੇ ਘਰ ਵਿੱਚ ਬੈਠੇ ਹਰ ਲੋਕ ਨੂੰ ਅਪੀਲ ਕਰਦੇ ਹਾਂ, ਹਰ ਲੋਕ ਨੂੰ ਅਸੀਂ ਇਹ ਕਹਿੰਦੇ ਹਾਂ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਲੋਕ Rajvir Jawanda ਲਈ ਅਪੀਲ ਕਰੋ, ਸੌਰੀ, ਅਰਦਾਸ ਕਰੋ ਕਿ ਉਹ ਠੀਕ ਹੋ ਕੇ ਆਪਣੇ ਘਰ ਵਿੱਚ ਆ ਜਾਣ ਤੇ ਉਸੇ ਤਰ੍ਹਾਂ ਤੁਹਾਡੇ ਅੱਗੇ ਤੇ ਸਾਡੇ ਹਰ ਕਿਸੇ ਦੇ ਅੱਗੇ ਗਾਇਕੀ ਪੇਸ਼ ਕਰਨ, ਜਿਸ ਤਰੀਕੇ ਦੇ ਨਾਲ ਉਹਨਾਂ ਨੇ ਆਪਣਾ ਗਾਇਕੀ ਦੇ ਵਿੱਚ ਨਾਮ ਬਣਾਇਆ ਹੈ ਤੇ ਉਹ ਨਾਮ ਦੇ ਵਿੱਚ ਵਾਧਾ ਹੋ ਸਕੇ। ਧੰਨਵਾਦ।